ਬਹੁਤ ਹੀ spongy, ਨਰਮ, ਸੌਫਟ, ਮੂੰਹ ਦੇ ਵਿੱਚ ਇੱਕਦਮ ਘੁਲ ਮਿਲ ਜਾਣ ਵਾਲੇ dahi bhalle ਅੱਜ ਆਪਾਂ ਘਰ ਦੇ ਵਿੱਚ ਬਣਾ ਕੇ ਤਿਆਰ ਕਰਾਂਗੇ। ਬਹੁਤ ਹੀ ਸੌਖੇ ਤਰੀਕੇ ਦੇ ਨਾਲ, ਬਾਜ਼ਾਰ ਨਾਲੋਂ ਵਧੀਆ, ਤੇ ਸਾਰੀਆਂ ਚੀਜ਼ਾਂ ਆਪਾਂ ਘਰ ਦੇ ਵਿੱਚੋਂ ਹੀ ਲੈ ਕੇ ਤਿਆਰ ਕਰਾਂਗੇ, ਕੁਝ ਵੀ ਆਪਾਂ ਨੂੰ ਬਾਹਰੋਂ ਲਿਆਉਣ ਦੀ ਲੋੜ ਨਹੀਂ। ਤੇ ਆਜੋ ਫਿਰ ਆਪਾਂ ਜਲਦੀ ਦੇ ਨਾਲ ਇਹ dahi bhalle ਤਿਆਰ ਕਰ ਲੈਂਦੇ ਹਾਂ। ਇੱਥੇ ਆਪਾਂ ਅੱਧੀ ਕੌਲੀ ਮੂੰਗੀ ਦੀ ਲੈ ਲਈ ਜੀ bhalle ਬਣਾਉਣ ਵਾਸਤੇ, ਤੇ ਅੱਧੀ ਕੌਲੀ ਆਪਾਂ ਮਾਹਾਂ ਦੀ ਦਾਲ ਦੀ ਲੈ ਲਈ। ਮਾਂਹ ਇਹ ਜਿਹੜੇ ਛਿਲਕੇ ਵਾਲੇ ਆ, ਮੂੰਗੀ ਬਿਨਾਂ ਛਿਲਕੇ ਤੋਂ ਆਗੀ। ਇਹਨਾਂ ਦੋਨਾਂ ਚੀਜ਼ਾਂ ਨੂੰ ਆਪਾਂ ਸਾਰੀ ਰਾਤ ਦੇ ਲਈ ਭਿਉਂ ਕੇ ਰੱਖ ਦੇਣਾ ਤਾਂ ਕਿ ਇਹਨਾਂ ਦਾ ਮਾਹਾਂ ਦਾ ਜਿਹੜਾ ਛਿਲਕਾ ਉਤਰ ਜਾਵੇ। ਜੇ ਕੱਲੀ ਮੂੰਗੀ ਦੀ ਦਾਲ ਦੇ bhalle ਬਣਾਉਣੇ ਤਾਂ ਕੱਲੀ ਮੂੰਗੀ ਦੀ ਦਾਲ ਦੇ bhalle ਵੀ ਬਣਾ ਸਕਦੇ ਆ। ਵੈਸੇ ਦੋਨਾਂ ਦੇ ਮਿਲਾ ਕੇ ਜੇ ਬਣਾਈਏ ਆਪਾਂ ਤਾਂ ਇਹਨਾਂ ਦਾ ਟੇਸਟ ਆ ਜਿਹੜਾ ਬਹੁਤ ਵਧੀਆ ਆਉਂਦਾ ਗਾ। ਹਾਂਜੀ, ਪੂਰੀ ਰਾਤ ਭਿਉਣ ਤੋਂ ਬਾਅਦ ਆਪਾਂ ਹੁਣ ਇਹਨਾਂ ਦਾ ਛਿਲਕਾ ਚੰਗੀ ਤਰ੍ਹਾਂ ਉਤਾਰ ਲਿਆ। ਹੁਣ ਆਪਾਂ ਇਹਨਾਂ ਨੂੰ ਮਿਕਸੀ ਜਾਰ ਦੇ ਵਿੱਚ ਪਾ ਕੇ ਗ੍ਰਾਈਂਡ ਕਰਾਂਗੇ। ਇਸ ਤਰ੍ਹਾਂ ਦਾ ਪੇਸਟ ਆ ਜਿਹੜਾ ਬਣਨਾ ਚਾਹੀਦਾ ਤੇ ਨਾ ਤਾਂ ਬਹੁਤਾ ਦਰਦਰਾ ਹੋਵੇ। ਹੁਣ ਆਪਾਂ ਇਹਨੂੰ ਇੱਕ ਬਾਉਲ ਦੇ ਵਿੱਚ ਕੱਢ ਲਵਾਂਗੇ। ਹੁਣ ਆਪਾਂ ਇਹ ਸਾਰੇ ਬੈਟਰ ਨੂੰ ਫੈਂਟ ਲਵਾਂਗੇ। ਸਾਰੇ ਨੂੰ ਇੱਕੋ ਡਾਇਰੈਕਸ਼ਨ ਦੇ ਵਿੱਚ ਹੀ ਫੈਂਟਣਾ, ਜਾਂ ਤਾਂ ਹੱਥ ਨਾਲ ਫੈਂਟ ਲਓ ਤੁਸੀਂ, ਹੱਥ ਨਾਲ ਤਾਂ ਬਹੁਤ ਵਧੀਆ ਫੈਂਟਿਆ ਜਾਂਦਾ ਗਾ। ਜੇ ਤੁਸੀਂ ਚਮਚ ਵਗੈਰਾ ਨਾਲ ਫੈਂਟਣਾ ਤਾਂ ਉਵੇਂ ਵੀ ਫੈਂਟ ਸਕਦੇ ਹੋ। ਤੇ ਇੰਨਾ ਫੈਂਟਣਾ ਕਿ ਇਹਦਾ ਕਲਰ ਬਦਲ ਜਾਵੇ, ਜਿਹੜਾ ਸਾਰਾ ਬੈਟਰ ਆਪਣਾ spongy ਜਿਹਾ ਬਣ ਜਾਊਗਾ। ਹੁਣ ਆਪਾਂ ਇਸ ਬੈਟਰ ਨੂੰ ਚੈੱਕ ਕਰਾਂਗੇ ਜੀ ਵੀ ਕਿਵੇਂ ਆਪਣਾ ਬੈਟਰ ਸਹੀ ਬਣਿਆਗਾ। ਹੁਣ ਆਪਾਂ ਇਸ ਤਰ੍ਹਾਂ ਇਹ ਵਿੱਚ ਸਿੱਟ ਕੇ ਦੇਖਾਂਗੇ ਪਾਣੀ ਦੇ ਵਿੱਚ। ਆ ਦੇਖੋ, ਉੱਪਰ ਤੈਰ ਰਿਹਾ, ਤਾਂ ਇਹ ਸਮਝ ਲਓ ਆਪਣਾ ਬੈਟਰ ਬਣ ਕੇ ਬਿਲਕੁਲ ਤਿਆਰ ਹੈ। ਹੁਣ ਆਪਾਂ ਇਹਦੇ ਵਿੱਚ ਕੁਝ ਮਸਾਲੇ ਐਡ ਕਰਾਂਗੇ ਤੇ ਅੱਧਾ ਕੁ ਚਮਚਾ ਆਪਾਂ ਭੁੰਨੇ ਹੋਏ ਜੀਰੇ ਦਾ ਪਾ ਲੈਣਾ ਜੀ। ਚਮਚੇ ਦਾ ਚੌਥਾ ਹਿੱਸਾ ਹੀ ਆਪਾਂ ਪਾਉਣਾ ਨਮਕ ਦਾ, ਸੇਂਧਾ ਨਮਕ ਦਾ ਪਾਉਣਾ, ਤੁਸੀਂ ਆਪਣੇ ਟੇਸਟ ਅਨੁਸਾਰ ਪਾ ਲੈਣਾ, ਕਿਉਂਕਿ ਆਪਾਂ ਦਹੀਂ ਦੇ ਵਿੱਚ ਵੀ ਪਾਵਾਂਗੇ, ਜ਼ਿਆਦਾ ਇਹਦੇ ਵਿੱਚ ਲੂਣ ਮਿਰਚ ਨਹੀਂ ਪਾਉਣਾ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਹੁਣ ਆਪਾਂ ਕੜਾਹੀ ਦੇ ਵਿੱਚ ਘਿਓ ਪਾ ਲਿਆ ਜੀ। ਘਿਓ ਪਾ ਲਓ, ਤੇਲ ਪਾ ਲਓ, ਰਿਫਾਈਂਡ ਪਾ ਲਓ, ਕਾਸੇ ਦੇ ਵਿੱਚ ਵੀ ਤੁਸੀਂ ਤਲ ਸਕਦੇ ਆ। ਘਿਓ ਨੂੰ ਜ਼ਿਆਦਾ ਗਰਮ ਨਹੀਂ ਕਰਨਾ। ਜ਼ਿਆਦਾ ਗਰਮ ਕਰਾਂਗੇ ਤਾਂ bhalle ਆ ਜਿਹੜੇ ਉੱਤੋਂ ਉੱਤੋਂ ਜ਼ਿਆਦਾ ਬਰਾਊਨ ਹੋ ਜਾਣਗੇ ਤੇ ਨੀਚੇ ਤੋਂ ਕੱਚੇ ਰਹਿ ਜਾਣਗੇ। ਹੁਣ ਆਪਾਂ ਹਲਕਾ ਜਿਹਾ ਪਾਣੀ ਦਾ ਹੱਥ ਲਾ ਲਵਾਂਗੇ ਤਾਂ ਕਿ ਆਪਣੇ ਹੱਥ ਦੇ ਨਾਲੋਂ ਇਹ bhalle ਆ ਜਿਹੜੇ ਚੰਗੀ ਤਰ੍ਹਾਂ ਕੜਾਹੀ ਦੇ ਵਿੱਚ ਬਣ ਸਕਣ। ਇਸ ਤਰ੍ਹਾਂ ਆਪਾਂ ਛੋਟੇ ਛੋਟੇ bhalle ਆ ਜਿਹੜੇ ਬਣਾ ਕੇ ਪਾਈ ਚੱਲਾਂਗੇ। ਹੱਥ ਦੇ ਨਾਲ ਵੈਸੇ ਬਹੁਤ ਵਧੀਆ ਬਣਦੇ ਆ, ਤੇ ਜੇ ਤੁਸੀਂ ਚਮਚ ਦੇ ਨਾਲ ਛੱਡਣੇ ਆ ਤਾਂ ਚਮਚ ਦੇ ਨਾਲ ਵੀ ਪਾ ਸਕਦੇ ਆ। ਇਸ ਤਰ੍ਹਾਂ ਆਪਾਂ ਹਿਲਾਉਂਦੇ ਰਹਿਣਾ ਇਸ ਤਰ੍ਹਾਂ ਇਹ।
ਲਓ ਜੀ, ਹੁਣ ਆਪਣੇ ਹਲਕੇ ਬਰਾਊਨ ਹੋ ਚੁੱਕੇ ਆ। ਆਪਾਂ ਇੰਨੇ ਕੀ ਬਰਾਊਨ ਕਰਨੇ ਆ, ਜ਼ਿਆਦਾ ਲਾਲ ਇਹਨਾਂ ਨੂੰ ਨਹੀਂ ਕਰਨਾ। ਤੇ ਹੁਣ ਆਪਾਂ ਇਹਨਾਂ ਨੂੰ ਕੜਾਹੀ ਦੇ ਵਿੱਚੋਂ ਬਾਹਰ ਕੱਢ ਲਵਾਂਗੇ। ਹੁਣ ਆਪਾਂ ਉਸੇ ਤਰ੍ਹਾਂ ਹੀ ਦੂਸਰੀ ਰਾਉਂਡ ਦੇ ਭੱਲੇ ਵੀ ਬਣਾ ਲਵਾਂਗੇ। ਹੁਣ ਆਪਾਂ ਭੱਲਿਆਂ ਲਈ ਦਹੀਂ ਤਿਆਰ ਕਰਦੇ ਹਾਂ ਜੀ। ਹੁਣ ਆਪਾਂ ਦਹੀਂ ਨੂੰ ਚੰਗੀ ਤਰ੍ਹਾਂ ਇਹ ਫੈਂਟ ਲਵਾਂਗੇ। ਲਓ ਜੀ, ਦਹੀਂ ਆਪਾਂ ਫੈਂਟ ਲਈ ਹੈ। ਹੁਣ ਆਪਾਂ ਇਹਦੇ ਵਿੱਚ ਮਸਾਲੇ ਪਾਉਂਦੇ ਹਾਂ। ਪਹਿਲਾਂ ਆਪਾਂ ਅੱਧਾ ਕੁ ਚਮਚਾ ਪਾਵਾਂਗੇ ਭੁੰਨਿਆ ਹੋਇਆ ਜੀਰਾ। ਹੁਣ ਆ ਚਮਚੇ ਦਾ ਆਪਾਂ ਚੌਥਾ ਹਿੱਸਾ ਲਵਾਂਗੇ ਜੀ ਚਾਟ ਮਸਾਲਾ। ਅਮਚੂਰਨ ਵੀ ਪਾ ਸਕਦੇ ਹਾਂ, ਚਾਟ ਮਸਾਲਾ ਪਾ ਸਕਦੇ ਹਾਂ। ਹੁਣ ਆਪਾਂ ਚਮਚੇ ਦਾ ਚੌਥਾ ਹਿੱਸਾ ਪਾਵਾਂਗੇ ਜੀ ਦੇਗੀ ਮਿਰਚ, ਕਿਉਂਕਿ ਇਹ ਦੇਗੀ ਮਿਰਚ ਕੌੜੀ ਤਾਂ ਹੁੰਦੀ ਨਹੀਂ, ਆਪਾਂ ਅੱਧਾ ਕੁ ਚਮਚ ਵੀ ਪਾ ਸਕਦੇ ਹਾਂ। ਹੁਣ ਚਮਚੇ ਦਾ ਚੌਥਾ ਹਿੱਸਾ ਹੀ ਪਾਵਾਂਗੇ ਆਪਾਂ ਕਾਲਾ ਨਮਕ, ਤੇ ਚਮਚੇ ਦਾ ਚੌਥਾ ਹਿੱਸਾ ਹੀ ਪਾ ਲਾਂਗੇ ਆਪਾਂ ਕਾਲੀ ਮਿਰਚ ਪਾਊਡਰ। ਚਮਚੇ ਦਾ ਚੌਥਾ ਹਿੱਸਾ ਹੀ ਪਾਵਾਂਗੇ ਆਪਾਂ ਸੇਂਧਾ ਨਮਕ। ਤੇ ਹੁਣ ਆਪਾਂ ਪਾਣੀ ਦੇ ਵਿੱਚ ਚੀਨੀ 2 ਚਮਚ ਘੋਲ ਕੇ ਰੱਖੀ ਹੋਈ ਸੀਗੀ, ਤੇ ਇਹ ਵੀ ਆਪਾਂ ਵਿੱਚ ਐਡ ਕਰਾਂਗੇ, ਕਿਉਂਕਿ ਮਿੱਠਾ ਵੀ ਹੋਣਾ ਜ਼ਰੂਰੀ ਹੈ ਦਹੀਂ ਦੇ ਵਿੱਚ। ਚਮਚੇ ਦਾ ਚੌਥਾ ਹਿੱਸਾ ਹੀ ਆਪਾਂ ਪਾਵਾਂਗੇ ਪੁਦੀਨਾ ਪਾਊਡਰ। ਹੁਣ ਆਪਾਂ ਇਹਨਾਂ ਨੂੰ ਸਾਰੀਆਂ ਚੀਜ਼ਾਂ ਨੂੰ ਮਿਕਸ ਕਰ ਦੇਵਾਂਗੇ। ਹੁਣ ਆਪਣੀ ਦਹੀਂ ਤਿਆਰ ਹੋ ਗਈ ਹੈ ਜੀ। ਹੁਣ ਆਪਾਂ ਭੱਲਿਆਂ ਨੂੰ ਪਾਣੀ ਦੇ ਵਿੱਚ ਭਿਉਂਦੇ ਆ। ਆਪਾਂ ਪਾਣੀ ਥੋੜਾ ਜਿਹਾ ਗੁਨਗੁਨਾ ਜਿਹਾ ਕਰ ਲਿਆ ਤੇ ਉਹਦੇ ਵਿੱਚ ਆਪਾਂ ਚਮਚੇ ਦਾ ਚੌਥਾ ਹਿੱਸਾ ਆਪਾਂ ਹਿੰਗ ਦਾ ਮਿਲਾ ਦੇਵਾਂਗੇ, ਕਿਉਂਕਿ ਇਹਦੇ ਨਾਲ ਫਲੇਵਰ ਵੀ ਬਹੁਤ ਵਧੀਆ ਆਉਂਦਾ ਤੇ ਪਾਣੀ ਆ ਇਹ ਭੱਲੇ ਆ ਜਿਹੜੇ ਚੂਸ ਲੈਣਗੇ ਤੇ ਹਿੰਗ ਦਾ ਫਲੇਵਰ ਉਹਨਾਂ ਦੇ ਵਿੱਚ ਚਲਿਆ ਜਾਊਗਾ। ਲਓ ਜੀ, ਹੁਣ ਆਪਾਂ ਭੱਲੇ ਆ ਜਿਹੜੇ ਸਰਵ ਕਰਦੇ ਆ। ਤੇ ਹੁਣ ਆਪਾਂ ਇਸ ਤਰ੍ਹਾਂ ਪਾਣੀ ਦੇ ਵਿੱਚੋਂ ਹਲਕੇ ਹਲਕੇ ਹੱਥ ਨਾਲ ਨਿਚੋੜ ਕੇ, ਜੇ ਜ਼ਿਆਦਾ ਪ੍ਰੈਸ ਨਹੀਂ ਕਰਨੇ, ਹਲਕੇ ਹਲਕੇ ਹੱਥਾਂ ਨਾਲ ਨਿਚੋੜ ਕੇ ਆਪਾਂ ਇਸ ਤਰ੍ਹਾਂ 4-5 ਭੱਲੇ ਆਪਾਂ ਲਗਾ ਲਵਾਂਗੇ। ਹੁਣ ਆਪਾਂ ਇਮਲੀ ਦੀ ਚਟਣੀ ਪਾ ਦੇਵਾਂਗੇ ਜੀ ਇਹਦੇ 'ਚ। ਪੁਦੀਨੇ ਦੀ ਤੇ ਅਦਰਕ ਹਰੀ ਮਿਰਚ ਦੀ ਚਟਣੀ ਬਣਾਈ ਹੋਈ ਸੀ, ਉਹ ਵੀ ਪਾ ਦੇਵਾਂਗੇ ਆਪਾਂ। ਤੇ ਉੱਪਰ ਆਪਾਂ ਘਰ ਦੇ ਅਨਾਰ ਦੀ ਆਪਾਂ ਗਾਰਨਿਸ਼ ਕਰਾਂਗੇ। ਘਰ ਦਾ ਦੇਸੀ ਅਨਾਰ ਹੈਗਾ ਤੇ ਉਹਦੀ ਆਪਾਂ ਗਾਰਨਿਸ਼ ਕਰਾਂਗੇ। ਤੇ ਕਾਜੂ ਵਗੈਰਾ ਕਿਸ਼ਮਿਸ਼ ਕੁਝ ਵੀ ਪਾ ਸਕਦੇ ਹਾਂ। ਹੁਣ ਆਪਾਂ ਕਿਸ਼ਮਿਸ਼ ਤੇ ਕਾਜੂ ਵੀ ਵਿੱਚ ਪਾ ਦੇਵਾਂਗੇ।
ਹੁਣ ਆਪਾਂ ਚਾਟ ਮਸਾਲਾ ਜਿਹੜਾ ਹਲਕਾ ਹਲਕਾ ਇਹਦੇ ਉੱਤੇ ਪਾ ਦੇਵਾਂਗੇ। ਲਓ ਜੀ, ਆਪਣੀ ਭੱਲਿਆਂ ਦੀ ਪਲੇਟ ਤਿਆਰ ਹੈ। ਬਹੁਤ ਹੀ ਵਧੀਆ ਤੇ ਸਵਾਦਿਸ਼ਟ ਭੱਲੇ ਜਿਹੜੇ ਆਪਣੇ ਬਣ ਕੇ ਤਿਆਰ ਹੋਏ ਨੇ ਤੇ ਬਾਜ਼ਾਰ ਨਾਲੋਂ ਵੀ ਵਧੀਆ। ਤੁਸੀਂ ਵੀ ਘਰ ਦੇ ਵਿੱਚ ਜ਼ਰੂਰ ਟਰਾਈ ਕਰਕੇ ਦੇਖੋ, ਆਪ ਵੀ ਖਾਓ ਤੇ ਬੱਚਿਆਂ ਨੂੰ ਵੀ ਖਵਾਓ। ਜੇ ਤੁਹਾਨੂੰ ਇਹ ਮੇਰੀ ਭੱਲਿਆਂ ਦੀ ਰੈਸਪੀ ਵਧੀਆ ਲੱਗੀ ਹੋਵੇ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਜੀ, ਤੇ ਮੇਰੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ ਜੇ ਮੇਰੇ ਚੈਨਲ ਤੇ ਨਵੇਂ ਆਏ। ਕਿੰਨੇ ਸੌਫਟ ਤੇ spongy bhalle ਆ ਜਿਹੜੇ ਬਣ ਕੇ ਤਿਆਰ ਹੋਏ ਨੇ।